ਵੇਖ ਉਹ ਟਰੱਕ ਦੀ ਬਾਡੀ ਵੇਖ ਲਾ ਉਹ ਉੱਚੇ ਥਾਂ ਤੇ ਡੱਬੀ ਪਈ ਐ ਹਨਾ ਉਹ ਵੇਖਾ ਉਹ ਸਿਵੇਂ ਆ ਮਾੜੇ ਜਿਹੇ ਸੱਜੇ ਪਾਸੇ ਕਰੀ ਇਸ਼ਾਰਾ ਉਹ ਵਿਚਾਰੇ ਆਂਦੇ ਉਹਨੇ ਮਰ ਕੇ ਵੀ ਸ਼ਾਂਤੀ ਨਹੀਂ ਇਹ 12 12 10 10 ਫੁੱਟ ਦਾ ਪਾਣੀ ਐ ਤੇ ਜਿੰਨਾ ਅਜੇ ਆਪਾਂ ਦਰਿਆ ਤੋਂ 5 ਤੋਂ 6 ਕਿਲੋਮੀਟਰ ਦੂਰ ਆਏ ਕਦੇ ਸੁਣਿਆ ਸੀ ਲੀ ਬਿ ਦਰਵਾਜੇ ਚ ਗੱਡੀਆਂ ਰਹੀਂ ਵੜਦੇ ਸੀ ਇੱਥੇ ਕਿਸ਼ਤੀਆਂ ਰਹੀਂ ਵੜੇ ਆ ਔਰ ਕਿਸ਼ਤੀ ਵੀ ਇਹਨਾਂ ਨੇ ਪੱਕੀ ਬਣਾਈ ਹੋਈ ਐ ਆਉਂਦੀ ਆ ਇਹਨਾਂ ਦੀ ਪਿੰਡ ਵਾਲਿਆਂ ਦੀ ਇਹ ਦਰਿਆਵਾਂ ਦੀ ਡੂੰਘਾਈ ਹਰੇਕ ਸਾਲ ਆਉਂਦੇ ਹੜ ਇਸ ਗੱਲ ਦਾ ਫਿਰ ਪ੍ਰਮਾਣ ਨਹੀਂ ਵੀ ਡੂੰਗੀਆਂ ਸੋਚਾਂ ਕਿਸੇ ਦੀਆਂ ਇੱਥੇ ਹੈ ਨਹੀਂ 23 ਚ ਹੜ ਆਉਂਦਾ 25 ਚ ਫੇਰ ਆ ਜਾਂਦਾ ਇਹਨਾਂ ਨੇ ਨੇਚਰ ਨਾਲ ਖਿਲਵਾੜ ਕੀਤਾ ਆ ਉਹਦਾ ਨਤੀਜਾ ਹੈ ਔਰ ਇਹ ਹਰ ਸਾਲ ਹੁੰਦਾ ਹੈ ਇਹਦਾ ਭੁਗਤਾਨ ਉਹ ਨਹੀਂ ਭੁਗਤ ਰਹੇ ਨਾ ਜਿੱਥੇ ਰਾਜਸਥਾਨ ਚ ਜਾ ਰਿਹਾ ਉਹ ਭੁਗਤ ਰਹੇ ਨਹੀਂ ਨਾ ਹੀ ਹਬੋਰ ਵਾਲੇ ਪੁਖਤਰੇ ਨੇ ਇਹ ਪੁਖਤਰੇ ਨੇ ਔਰ ਉਹ ਵੀ ਹਰ ਦੂਜੇ ਸਾਲ ਜਾਂ ਹਰ ਸਾਲ ਫਿਰ ਸਰਕਾਰਾਂ ਕਹਿੰਦੀ ਆ ਅਸੀਂ ਜਨਤਾ ਦੀ ਮਾਂ ਹੁੰਦੀ ਸਰਕਾਰ ਝੂਠ ਮਾਰੀਆ ਜੋ ਮਰਜੀ ਮਾਰੀ ਜਾਣਾ ਭਗਵੰਤ ਮਾਤਾ ਦਾ ਮਨ ਲੋਕਾਂ ਨੂੰ ਇਜਾਜ਼ਤ ਦੇਤਾ ਇਜਾਜ਼ਤ ਕਰੂਗਾ ਇੱਥੇ ਜ਼ੀਰੋ ਲੈਵਲ ਤੇ ਆ ਕੇ ਵੇਖੇ 92 ਸੀਟਾਂ ਸੀ ਉਹਦੇ ਬਦਲਾਵ ਚਿੰਨਾ ਨੇ ਹੈਲੀਕਾਪਟਰ ਦੇਤਾ ਕੈਨਲੀ ਮਤਲਬ ਇਹ ਦੱਸੂਗਾ ਕਿ ਉਹ ਹੈਲੀਕਾਪਟਰ ਸਾਡੇ ਕਿਹੜੇ ਕੰਮ ਆ ਰਿਹਾ ਆ ਟਰੱਕ ਦੀ ਬਾਡੀ ਲੈ ਕੇ ਜਾਊਗਾ ਇਨਾਂ ਦੀ ਕੰਨ ਕਵਜਾਉਣਗੇ ਝੋਨਾ ਜਿਹੜਾ ਗਿਆ ਆ ਪੂਰੀ ਫਸਲ ਖਰਾਬ ਹੋ ਗਈ ਇਹਦਾ ਕੋਈ ਹਰਜਾਨਾ ਦੇਣਗੇ ਇਹਨਾਂ ਦੀ ਮਾਲਕੀ ਹੈ ਜਿਹੜੀ ਦਰਿਆ ਥੱਲੇ ਜ਼ਮੀਨ ਹੈ ਜਿਹਦੇ ਵਿਰੁੱਧੇ ਲਿਮਟਾਂ ਵੀ ਲੈਂਦੇ ਨੇ ਉਹਦਾ ਕੁਝ ਕਰਨਗੇ ਵਿਚਾਰਿਆਂ ਨੂੰ ਚੋਰ ਕਹਿੰਦੇ ਨੇ ਲੋਕ ਦਰਿਆ ਚੋਰ ਨੇ ਦਰਿਆ ਚੋਰ ਹੈ ਨਹੀਂਗੇ ਤੁਸੀਂ ਦਰਿਆ ਨੂੰ ਬੰਨ ਕੇ ਇਹਨਾਂ ਨਾਲ ਧੋਖਾ ਕੀਤਾ ਹੈ ਕਿਹੜੀ ਕਲਾਸ ਚ ਪੜਦਾ ਹੈ 9th ਉਤਰਾ ਡਰ ਲੱਗਦਾ ਵੇ ਕਿ ਤੇਰਾ ਤਾਂ ਡੋਬੂ ਬਾਣੀ ਤੇਰੇ ਤਾਂ ਇੱਥੇ ਵੀ ਗਲੀ 'ਚ ਵੀ ਡੋਬੂ ਐ ਤੇ ਜਾਂਦਾ ਕਿਉਂ ਨਹੀਂ ਐ ਇੱਥੋਂ ਕਿਧਰ ਕਿਉਂ ਜਾਵੇ ਆਹ ਗੱਲ ਜਾ ਕਿੱਥੇ ਜਿਹੜੇ ਰਿਸ਼ਤੇਦਾਰ ਕੋਲ ਹਰੇਕ ਸਾਲ ਝੋਲਾ ਚੁੱਕ ਕੇ ਜਾਵਾਂਗੇ ਸ਼ਰਮ ਆਉਦੀ ਐ ਸਾਨੂੰ ਹਾਂਜੀ ਵੀ ਕਿੱਥੇ ਜਾ ਕੇ ਰਹੀਏ ਸ਼ਰਮ ਦੇ ਮਾਰੇ ਇਹੀ ਘਰਾਂ 'ਚ ਬੈਠੇ ਹੋਏ ਆਂ ਵੀ ਕਿਤੇ ਜਾ ਕੇ ਬਾਸੇ ਵੀ ਰਵਾਂਗੇ ਰਿਸ਼ਤੇਦਾਰ ਭੈਣ ਭਰਾ ਵੀ ਕਹੂਗਾ ਕਿ ਹਰੇਕ ਸਾਲ ਮੂੰ ਚੁੱਕ ਕੇ ਆ ਜਾਂਦੇ ਲੇ ਬਾਪੂ ਇੱਕ ਦੇਖਿਆ ਉੱਥੇ ਛੱਤ ਤੇ ਖੜਕੇ ਉਹ ਦੇਖ ਰਿਹਾ ਸੀ ਕਿ ਰਾਤ ਨੂੰ ਠੁੱਟ ਕੇ ਦੇਖਣਾ ਪੈਂਦਾ ਤੁਹਾਨੂੰ ਵੀ ਵੱਧ ਤਾਂ ਨਹੀਂ ਗਿਆ ਲੈਵਲ ਇਹਨਾਂ ਨੂੰ ਵਿਚਾਰਿਆਂ ਦੇ ਤੇ ਪਿੰਡਾਂ 'ਚ ਰਿਸ਼ਤੇ ਨੂੰ ਦਿਆਵੇ ਕਿੰਨਾ ਸੋਣਾ ਇਹਨੂੰ ਰਿਸ਼ਤਾ ਪਤਾ ਨਹੀਂ ਹੋਊਗਾ ਨਹੀਂ ਆਖਣਗੇ ਤੁਸੀਂ ਤਾਂ ਹਰ ਸਾਲ ਡੋਬੋ ਦਿੰਨੇ ਆਂ ਸੰਸੈਬ ਨੂੰ ਵੀ ਉੱਪਰ ਹੀ ਸੋਖ ਆਸਨ ਸਾਰਾ ਕੁਝ ਉੱਪਰ ਹੀ ਬਣਾਇਆ ਹੋਇਆ ਜੀ نیچے ਨਹੀਂ ਬਣਾਇਆ ਵੀ ਕੀ ਪਤਾ ਕਦੋਂ ਪਾਣੀ ਆ ਜਾਵੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਿਹਤ ਵੀ ਹੋਊਗੀ ਇਸ ਕਰਕੇ ਹੀ ਆਪਦਾ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਕੁਝ ਦਰਬਾਰ ਉੱਪਰ ਹੀ ਬਣਾਇਆ ਹੋਇਆ ਜੀ ਅੱਜ ਮੈਂ ਸਵੇਰ ਦੇ 10:00 ਹੋਣ ਕਰ ਦਿੱਤੇ ਤੇ ਵੋਟ ਅਜੇ ਤੱਕ ਨਹੀਂ ਗਈ ਆਈ ਮੈਂ ਆਦੀ ਵਾਈਫ ਤੇ ਬੱਚੇ ਨੂੰ ਬਾਹਰ ਛੱਡ ਕੇ ਆਉਣਾ ਸੀ ਜਦੋਂ ਵੋਟ ਪਾਉਣੀ ਹੁੰਦੀ ਉਦੋਂ ਘਰੇ ਗੱਡੀ ਆਉਂਦੀ ਆ ਲੈਣ ਚਲੋ ਵੋਟ ਪਾ